Good morning Armaan.
Good morning ਮੰਮਾ।
ਕਿਵੇਂ ਹੋ, ਉੱਠ ਖੜੇ? ਹੇਅਰ ਕਟਿੰਗ ਕਰਵਾਉਣ ਵਾਲੀ ਅਰਮਾਨ ਤੇਰੀ।
ਨਹੀਂ।
ਕਿਉਂ?
ਤੁਸੀਂ ਕਿਹਾ ਸੀ ਨਹੀਂ ਕਰਾਣੀ।
ਤੇ ਅੱਜ ਗਾਈਜ਼ ਧੁੱਪ ਬਹੁਤ ਵਧੀਆ ਨਿਕਲੀ ਹੈ ਤੇ ਕੱਪੜੇ ਜਿਹੜੇ ਮੈਂ ਕੱਲ ਧੋਤੇ ਸੀ ਤੇ ਮੈਂ ਪਾਤੇ ਜੀ ਤਣੀਆਂ ਦੇ ਉੱਪਰ। ਤੇ ਵਧੀਆ ਦੇਖ ਸਕਦੇ ਹੋ ਤੁਸੀਂ, ਧੁੱਪ ਵਧੀਆ ਨਿਕਲੀ, ਅੱਜ ਦਿਨ ਬਹੁਤ ਸੋਹਣਾ ਲੱਗੂਗਾ। ਤੇ ਅਰਮਾਨ ਕਹਿੰਦਾ ਮੰਮਾ ਮੈਂ ਚਾਹ ਪੀਣੀ ਹੈ। ਵੈਸੇ ਤਾਂ ਮੈਨੂੰ ਘੱਟ ਹੀ ਚਾਹ ਦਿੰਦੀ ਹੁੰਦੀ ਹੈ ਤੇ ਪਰ ਅੱਜ ਥੋੜ੍ਹੀ ਜਿਹੀ ਜਿੱਦ ਕਰੀ ਜਾਂਦਾ, ਕਹਿੰਦਾ ਮੈਂ ਚਾਹ ਪੀਣੀ ਹੈ। ਤੇ ਮੈਂ ਚਾਹ ਰੱਖੀ ਹੋਈ ਹੈ ਅਰਮਾਨ ਵਾਸਤੇ। ਤੇ ਜਿਹੜਾ ਗੈਸ ਸੀ ਸਿਲੰਡਰ ਆਪਣਾ, ਉਹ ਤਾਂ ਤੁਸੀਂ ਦੇਖ ਹੀ ਚੁੱਕੇ ਆ ਵੀ ਭਰ ਗਿਆ ਸੀਗਾ। ਤੇ ਫਿਰ ਮੈਂ ਆਖਿਆ ਚਲੋ ਥੋੜ੍ਹਾ ਜਿਹਾ ਆਪਾਂ ਬਿਜਲੀ ਵਾਲੇ ਚੁੱਲ੍ਹੇ ਤੇ ਕੰਮ ਕਰ ਲਈਏ। ਤੇ ਅਰਮਾਨ ਨੂੰ ਦਿੰਨੇ ਆ ਫਿਰ ਚਾਹ। ਤੇ ਅੱਜ ਅਰਮਾਨ ਟੀਵੀ ਦੇਖਣਾ ਘੱਟ ਤੇ ਅੱਜ ਹੋਮਵਰਕ ਜਿਹੜਾ ਤੇਰਾ ਰਹਿ ਗਿਆ ਉਹ ਕਰਨਾ, ਠੀਕ ਆ? ਓਕੇ। ਹਾਂਜੀ, ਗੁੱਡ ਮਾਰਨਿੰਗ ਜੀ, ਕਿਵੇਂ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਗਾਇਜ਼ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ ਤੇ ਕਿਸੇ ਵੀ ਕਿਸਮ ਦੀ ਕੋਈ ਵੀ ਦੁੱਖ ਤਕਲੀਫ ਨਾ ਆਵੇ, ਹਨਾ। ਆਪਾਂ ਤਾਂ ਇਹੀ ਹਰ ਵਕਤ ਪਰਮਾਤਮਾ ਮੂਹਰੇ ਹੱਥ ਜੋੜਦੇ ਰਹਿੰਦੇ ਆ। ਤੇ ਬਾਕੀ ਆਪਾਂ ਮਾਰਨਿੰਗ ਹੋ ਗਈ ਹੈ ਤੇ ਨਹਾ ਲਏ ਆ, ਨਹਾ ਕੇ ਤੇ ਧੂਫ ਬੱਤੀ ਕਰਦੇ ਆ ਆਪਾਂ ਬਾਬਾ ਜੀ ਦੀ। ਤੇ ਅੱਜ ਮੌਸਮ ਠੀਕ ਆ, ਧੁੱਪ ਨਿਕਲੀ ਆ ਤੇ ਰੋਟੀ ਅਸੀਂ ਬਣਾਉਣੀ ਆ ਹਜੇ, ਕਿਉਂਕਿ ਅਸੀਂ ਚਾਹ ਹੀ ਮਾਰਨਿੰਗ ਟਾਈਮ 2-3 ਵਾਰੀ ਅਸੀਂ ਪੀ ਲਈ ਆ। ਤੇ ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਆ ਤੇ ਕੋਸ਼ਿਸ਼ ਕਰਾਂਗੇ ਆਪਾਂ ਵੀ ਬਾਬਾ ਜੀ ਦੇ ਮੱਥਾ ਟੇਕ ਕੇ ਆਈਏ। ਭਾਗਾਂ ਵਾਲਾ ਹੀ ਹੁੰਦਾ ਉਹ ਬੰਦਾ ਜਿਹੜਾ ਮਤਲਬ ਕਿ ਐਦਾਂ ਦੇ ਮੌਕੇ ਤੇ ਜਾਂਦਾ, ਹਨਾ, ਸੇਵਾ ਕਰਨ ਦਾ ਮੌਕਾ ਮਿਲਦਾ। ਤੇ ਚਲੋ ਕੋਈ ਨਹੀਂ, ਆਪਾਂ ਮੱਥਾ ਟੇਕ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ। ਤੇ ਅਰਮਾਨ ਬੈਠਾ ਅੰਦਰ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਆਪਾਂ ਨਹਾਉਣੇ ਆ, ਨਹਾ ਕੇ ਤੇ ਧੂਫ ਬੱਤੀ ਕਰਦੇ ਆ।
ਸੁੰਦਰ ਸਰੂਪ ਹੋ ਕੇ ਮਨੀ ਕੇ ਪੂਪ ਹੋਇ ਕੇ ਦਾਤਾ ਮਹਾਦਾਨ ਹੋ।
ਵਾਹਿਗੁਰੂ ਸਤਨਾਮ ਜੀ। ਲੈ ਆਂਟੀ, ਮੱਥਾ ਟੇਕ ਲਈਏ। ਹਾਂਜੀ, ਅਸੀਂ ਆ ਗਏ ਸੀ ਘਰੇ ਬਾਬਾ ਜੀ ਦੇ ਮੱਥਾ ਟੇਕ ਕੇ ਤੇ ਮਨ ਨੂੰ ਬਹੁਤ ਸਕੂਨ ਮਿਲਿਆ ਤੇ ਅਰਮਾਨ ਨਹੀਂ ਗਿਆ ਮੇਰੇ ਨਾਲ। ਤੇ ਹੁਣ ਮੈਨੂੰ ਕਹਿ ਰਿਹਾ ਕਿ ਮੰਮਾ ਮੈਂ ਚਾਹ ਪੀਣੀ ਹੈ ਤੇ ਆਪਾਂ ਬਣਾਉਣੀ ਆ ਬਸ ਚਾਹ। ਤੇ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਅਰਮਾਨ ਕਿੱਧਰ ਗਿਆ? ਟੀਵੀ ਬੰਦ ਆ। ਤੇ ਮੈਂ ਗਾਈਜ਼ ਉਹਨੂੰ ਕਿਹਾ ਸੀਗਾ ਵੀ ਤੂੰ ਬਾਹਰ ਨਿਕਲ ਹਨਾ, ਸਾਰਾ ਦਿਨ ਟੀਵੀ ਨਹੀਂ ਦੇਖਣਾ। ਤੇ ਬਾਹਰ ਵੀ ਮੈਨੂੰ ਲੱਗਦਾ ਬਾਹਰ ਖੁੱਲਾ, ਸ਼ਾਇਦ ਛੱਤ ਤੇ ਹੋਊਗਾ, ਇਹ ਦੇਖਦੇ ਹਾਂ ਆਪਾਂ। ਓਏ ਤੂੰ ਕੀ ਕਰਦਾ ਫਿਰਦਾ ਇੱਥੇ? ਤੇ ਕੈਪ ਲੈ ਸਿਰ ਤੇ ਪੁੱਤ, ਕੈਪ ਲਓ, ਕਿੰਨੀ ਠੰਡੀ ਹਵਾ। ਤੇ ਛੱਤ ਤੇ ਕੀ ਕਰਦੇ ਫਿਰਦੇ ਆ?
ਮੈਂ ਪਤੰਗ ਲੱਭਦਾ ਸੀ, ਉਦੋਂ ਆਪਾਂ ਨੂੰ ਪਤੰਗ ਮਿਲੇ ਸੀ ਨਾ।
ਕੀ?
ਪਤੰਗ।
ਤੇ ਅਰਮਾਨ ਪਤੰਗ ਨਿੱਤ ਰੋਜ਼ ਤਾਂ ਨਹੀਂ ਪਤੰਗ ਡਿੱਗੇ ਪਏ ਹੁੰਦੇ ਪੁੱਤ।
ਨੱਤ ਰੋਜ਼ ਹੁੰਦੇ ਆ।
ਮੈਂ ਨੀਚੇ ਦੇਖ ਕੇ ਆਈ, ਮੈਂ ਕਿਹਾ ਕਿੱਧਰ ਗਿਆ? ਹਾਂ, ਮੈਂ ਕਿਹਾ ਪਤਾ ਨਹੀਂ ਕਿੱਧਰ ਗਿਆ।
ਫਿਰ ਮੈਂ ਬੋਰ ਹੁੰਦਾ ਸੀ, ਮੈਂ ਤਾਂ ਆ ਗਿਆ। ਨਾ ਤੁਸੀਂ ਮੈਨੂੰ ਚੱਜ ਨਾਲ ਟੀਵੀ ਦੇਖਣ ਦਿੰਦੇ ਹੋ।
ਤੇ ਪੁੱਤ ਟੀਵੀ ਫਿਰ ਹੁਣ ਸਾਰਾ ਦਿਨ ਟੀਵੀ ਤਾਂ ਨਹੀਂ ਦੇਖੀ ਜਾਣਾ ਹੁੰਦਾ।
ਤੇ ਫਿਰ ਸਾਰਾ ਦਿਨ ਕੀ ਕਰਾਂ?
ਕੀ ਕਰੇ?
ਹੈਂ?
ਤੇ ਪਾਪੇ ਨਾਲ ਚਲੇ ਜਾਣਾ ਸੀਗਾ।
ਨਗਰ ਕੀਰਤਨ?
ਹਾਂ।
ਤੇ ਹੁਣ ਮੈਂ ਕੀ ਕਰਨਾ ਉੱਥੇ?
ਹੁਣ ਆਵਾਜ਼ ਨਾ ਉਹ ਤੇਰੇ ਪਿਛਲੀ ਸਾਈਡ ਤੋਂ ਆਈ ਜਾਂਦੀ, ਮੈਨੂੰ ਲੱਗਦਾ ਇੱਧਰ ਜਾ ਵੜਿਆ ਨਾ ਕਿ ਨਹੀਂ?
ਹਾਂ, ਤੇ ਮੈਂ ਨਗਰ ਕੀਰਤਨ ਤੇ ਕਰਦਾ ਵੀ ਕੀ?
ਨਗਰ ਕੀਰਤਨ ਤੇ ਮੱਥਾ ਟੇਕ ਆਉਂਦਾ। ਮੈਂ ਤੈਨੂੰ ਉਦੋਂ ਕਿਹਾ ਤਾਂ ਸੀ ਚੱਲ, ਫਿਰ ਤੂੰ ਇੱਕ ਤਾਂ ਨਖਰੇ ਬਾਹਲੇ ਮਾਰਦਾ ਤੂੰ।
ਫਿਰ ਮੈਂ ਨਹਾਤਾ ਨਹੀਂ ਸੀ।
ਇੱਧਰਲੀ ਸਾਈਡ ਤੋਂ ਆਵਾਜ਼ ਆਉਂਦੀ ਮੈਨੂੰ ਲੱਗਦਾ ਹਨਾ, ਇੱਧਰ ਚਲਾ ਗਿਆ ਬਾਬਾ ਜੀ।
ਹਾਂ, ਚੱਲੀਏ ਨੀਚੇ ਹੁਣ।
ਚੱਲਦੇ ਆ ਬਸ।
ਮੈਨੂੰ ਲੱਭਣ ਆਏ ਸੀ ਤੇ ਤੁਸੀਂ ਆਪ ਵੀ ਇੱਥੇ ਆ ਕੇ ਬਹਿ ਗਏ।
ਮੈਂ ਤੈਨੂੰ ਦੇਖਦੀ ਸੀਗੀ, ਮੈਂ ਕਿਹਾ ਚੱਲ ਮੈਂ ਇੱਥੇ ਬੈਠ ਜਾਂਦੀ ਹਾਂ। ਅੱਜ ਧੁੱਪ ਨਹੀਂ ਨਿਕਲਦੀ ਮੈਨੂੰ ਲੱਗਦਾ ਹਨਾ।
ਧੁੱਪ ਤੋਂ ਨਿਕਲ ਹਟੀ।
ਹੈਂ?
ਨਿਕਲ ਹਟੀ ਧੁੱਪ।
ਹਾਂ, ਚੱਲਦੇ ਬਸ ਨੀਚੇ।
ਠੀਕ।
ਨੀਚੇ ਜਾ ਕੇ ਤੂੰ ਕਿਹੜਾ ਮੇਰੇ ਕੋਲੇ ਬੈਠਣਾ?
ਟੀਵੀ ਦੇਖਣਾ ਮੈਂ ਤਾਂ।
ਤੂੰ ਤਾਂ ਟੀਵੀ ਕੋਲੇ ਵੜ ਜਾਏਗਾ, ਤਾਂ ਹੀ ਤਾਂ ਮੈਂ ਨਹੀਂ ਹਿਲਦੀ ਪਈ।
ਫਿਰ ਮੈਂ ਕੱਲਾ ਜਾ ਵੜਨਾ।
ਤੂੰ ਐਂ ਵੀ ਸੋਚਿਆ ਕਰਨਾ ਵੀ ਡੈਡੀ ਵੀ ਹੈ ਨਹੀਂ ਘਰੇ ਤੇ ਮੰਮਾ ਇਕੱਲੇ ਆ, ਤੇ ਫਿਰ ਟਾਈਮ ਪਾਸ ਨਹੀਂ ਨਾ ਇਕੱਲੇ ਬੰਦੇ ਦਾ ਹੁੰਦਾ।
ਹੂੰ।
ਤੇ ਡੈਡੀ ਵੀ ਤੇਰੇ ਹੈ ਨੀ ਗੇ ਘਰੇ ਤੇ ਕੱਲਿਆਂ ਨੂੰ ਫਿਰ ਜਿਹੜਾ ਟਾਈਮ ਬਤੀਤ ਕਰਨਾ ਔਖਾ ਹੋ ਜਾਂਦਾ। ਮੰਮੀ ਊਂ ਨੀ ਅੰਦਰੋਂ ਨਿਕਲਦੇ ਗੇ ਤੇ ਦੱਸੋ ਫਿਰ ਕਿਹਦੇ ਕੋਲੇ ਬੈਠ ਕੇ ਮੈਂ ਟਾਈਮ ਪਾਸ ਕਰਾਂ?
ਹੂੰ। ਫੋਨ ਕੋਲ।
ਹੈਂ?
ਫੋਨ ਕੋਲ।
ਫੋਨ ਵੀ ਨਹੀਂ ਸਾਰਾ ਦਿਨ ਦੇਖਿਆ ਜਾਂਦਾ।
ਫਿਰ ਮੈਂ ਟੀਵੀ ਕੋਲ।
ਟੀਵੀ ਤੇ ਤੂੰ ਵੀ ਨਹੀਂ ਲਾਉਣ ਦਿੰਦਾ ਮੈਨੂੰ।
ਖੋਲਿਆ ਕਰੋ, ਅੱਗੇ ਕਿਹੜਾ ਖੋਂਦੇ ਹੀ ਨਹੀਂ।
ਰਿਮੋਟ।
ਹਾਂ।
ਤੇ ਬਈ ਗਾਇਸ, ਇਕੱਲੇ ਬੰਦੇ ਨੂੰ ਜਿਹੜਾ ਟਾਈਮ ਬਤੀਤ ਕਰਨਾ ਹੋ ਜਾਂਦਾ ਔਖਾ। ਵੈਸੇ ਮੈਂ ਨਗਰ ਕੀਰਤਨ ਤੇ ਗਈ ਸੀਗੀ ਆਪਣੇ ਪਿੰਡ, ਅੱਜ ਨਗਰ ਕੀਰਤਨ ਸੀਗਾ ਪ੍ਰੋਗਰਾਮ, ਥੋੜਾ ਟਾਈਮ ਹੀ ਗਏ ਸੀਗੇ, ਮੱਥਾ ਟੇਕ ਲਿਆ ਵਧੀਆ, ਚੱਲੋ ਬਾਬਾ ਜੀ ਦੇ ਦਰਸ਼ਨ ਕਰ ਲਏ ਹਨਾ, ਤੇ ਵਧੀਆ ਮਨ ਨੂੰ ਬਹੁਤ ਸਕੂਨ ਮਿਲਿਆ। ਐ ਅਰਮਾਨ, ਅਰਮਾਨ ਉਰੇ ਆਈ।
ਬੋਲੋ।
ਦੇਖੀ ਆ, ਵੇਖੀ ਕਣਕ ਦਾ ਉਹ ਕੀ ਲੱਗਿਆ, ਕੀ ਕਹਿੰਦੇ ਹੁੰਦੇ ਨੂੰ, ਛਿੱਟਾ।
ਕਿੱਥੇ?
ਆ ਵੀ।
ਸ਼ਿਟ ਓ।
ਹਨਾ, ਆਪਣੇ ਖੇਤਾਂ ਵਾਲੀ ਵੀ ਏਡੀ ਏਡੀ ਹੋ ਗਈ ਹੋਊਗੀ ਕਣਕ।
ਵਧੀਆ ਗੱਲ। ਕੀ ਪਤਾ।
ਹੈਂ?
ਕੀ ਪਤਾ।
ਆ ਵੇਖ ਲੈ, ਵਿੱਚ ਦਾਣੇ ਬਣੇ ਪਏ ਆ ਹਨਾ।
ਹੂੰ।
ਤੇ ਆਹ ਪਤਾ ਨਹੀਂ ਕਿਹਨੇ ਤੋੜ ਕੇ ਸੜਤਾ, ਵੇਖੀ ਅਮਰੂਦ ਤੋਂ ਪੱਤੇ ਕਿਹਨੇ ਤੋੜੇ ਆ ਇਹ?
ਇਹ ਆਪੇ ਡਿੱਗ ਗਏ ਨੇ।
ਤੇਰੇ ਕੰਮ ਤਾਂ ਨਹੀਂ?
ਮੈਂ ਕਿਉਂ ਡਰੂੰਗਾ?
ਮੈਨੂੰ ਤਾਂ ਹੀ ਲੱਗਦਾ ਤੇਰੇ ਕੰਮ ਹੁੰਦੇ ਜਿਵੇਂ।
ਮਾਸ਼ੀ ਤੇ ਆਈ।
ਨੀਵਾਂ ਨੀਵਾਂ, ਇੱਥੇ ਨਹੀਂ, ਉਹ ਉੱਥੇ ਬਾਹਰ ਕੋਲੇ।
ਉੱਥੇ ਕੀ ਆ?
ਆ ਜਾ ਆ ਜਾ, ਉੱਥੇ ਹਵਾ ਨਹੀਂ ਲੱਗਦੀ। ਚੱਲ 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 ਚੱਲ।
ਉਹ ਕੌਣ ਆ?
Very good, very ਗੁੱਡ.
ਸਬਰ ਕਰੋ।
ਨਾਲ ਲਾ ਦੇ ਆਹ ਇੱਥੇ ਇਸ ਜਗ੍ਹਾ ਤੇ, ਐਸ ਲੋਟਾਂ ਲਾ ਦੇ, ਕਿਉਂਕਿ ਇੱਥੇ ਹਵਾ ਨਹੀਂ ਲੱਗਣੀ ਆਪਾਂ ਨੂੰ। ਚੱਲ ਬਸ ਇੱਥੇ ਲਾ ਦੇ। ਹੁਣ ਇੱਕ ਕੋਈ ਉਹ ਲਿਆ ਉੱਪਰ ਲੈਣ ਨੂੰ। ਖੜ ਜਾ, ਕੋਈ ਕੱਪੜਾ ਲੈ ਕੇ ਆ ਉੱਪਰ ਲੈਣ ਨੂੰ।
ਕੀ ਲੈਣਾ? ਉਹ ਨਹੀਂ ਲੋੜ।
ਨਾਲ ਲਾ ਦੇ ਜਮਾ ਮੰਜਾ।
ਹਾਂ, ਨਹੀਂ।
ਜਾ ਲੈ ਕੇ ਆ ਬੱਤ।
ਨਹੀਂ, ਹੁਣ ਮੈਂ ਕੁਛ ਲੱਭਦਾ।
ਬਸ ਇੱਕ ਆ ਜਾ, ਉਰੇ ਆ ਜਾ। ਇੱਥੇ ਬੈਠਦੇ ਆ। ਉਂਝ ਨਾ ਬੱਦਲ, ਮੈਨੂੰ ਤਾਂ ਐਂ ਲੱਗਦਾ ਜਿਵੇਂ ਬੱਦਲ ਚੜਿਆ ਹੁੰਦਾ ਹੁੰਦਾ। ਉਹ ਦੇਖੋ, ਬੱਦਲ ਬਹੁਤ ਚੜਿਆ ਹੁੰਦਾ। ਅਰਮਾਨ, ਹੈ ਅਰਮਾਨ, ਬੱਦਲ ਬਹੁਤ ਚੜਿਆ ਹੁੰਦਾ ਵੇ।
ਕੋਈ ਨਾ
ਹੁਣ ਸੂਰਜ ਕਾਹਦਾ ਖੜਨਾ, ਮੈਨੂੰ ਤਾਂ ਲੱਗਦਾ ਹੁਣ ਸੂਰਜ ਨੇ ਛਿਪ ਜਾਣਾ। ਆ ਜਾ ਉਰੇ ਆ ਜਾ।
2 ਮਿੰਟ।
ਭੱਜਿਆ ਭੱਜਿਆ, ਮੈਂ ਕੱਲੀ ਨੇ ਨਹੀਂ ਬੈਠਣਾ ਇੱਥੇ। ਹੈਂ, ਕੀ ਲੱਭਦਾ?
ਕੁਛ।
ਆ ਜਾ, ਮੈਂ ਵੇਟ ਕਰੀ ਜਾਂਦੀ ਤੇਰੀ।
ਸੋ ਗਾਇਸ, ਅੱਜ ਸੱਚੀ ਬਹੁਤ ਬੋਰ ਦਿਨ ਲੱਗੀ ਜਾਂਦਾ, ਬਹੁਤ ਹੀ ਜ਼ਿਆਦੇ, ਕਿਉਂਕਿ ਕੱਲਿਆਂ ਦਾ ਜਿਹੜਾ ਭਾਈ ਲੰਘੀ ਜਾਂਦਾ ਗਲੀ ਵਿੱਚ ਦੀ, ਕਿਉਂਕਿ ਟਾਈਮ ਅੱਜ ਨਾ ਬਤੀਤ ਕਰਨਾ ਬੜਾ ਹੀ ਔਖਾ ਲੱਗੀ ਜਾਂਦਾ, ਬਹੁਤ ਜ਼ਿਆਦਾ।
ਮੰਮਾ।
ਹਾਂਜੀ।
ਕੀ ਬਣਾਇਆ ਤੁਸੀਂ?
ਤੂੰ ਆਖਿਆ ਸੀ ਮੈਨੂੰ ਭੁੱਖ ਨਹੀਂ, ਤੇ ਭੁੱਖ ਤਾਂ ਮੈਨੂੰ ਵੀ ਨਹੀਂ ਸੀ। ਫਿਰ ਮੈਂ ਪਤਾ ਕੀ ਸੋਚਿਆ?
ਕੀ?
ਮੈਂ ਕਿਹਾ ਚੱਲ ਆਪਾਂ ਬਣਾ ਲੈਨੇ ਅੱਜ ਚਾਵਲ।
ਚਾਵਲ?
ਫਿਰ ਮੈਂ ਅੱਜ ਬਣਾਏ।
ਇਹਦੇ ਚਾਵਲ?
ਹਾਂ, ਬਸ ਮੈਂ ਪਲੇਟਾਂ 'ਚ ਪਾਉਣ ਲੱਗੀ ਸੀ, ਦੇਖੋ। ਵਧੀਆ ਬਣੇ ਨਾ?
ਬਹੁਤ।
ਤੇ ਬਾਕੀ ਗਾਇਜ਼, ਮੈਨੂੰ ਨਾ 2-3 ਦਿਨ ਤੋਂ ਭੁੱਖ ਨਹੀਂ ਲੱਗ ਰਹੀ, ਪਿਛਲੇ 2-3 ਦਿਨ ਤੋਂ। ਤੁਸੀਂ ਯਕੀਨ ਨਹੀਂ ਮੰਨਣਾ ਵੀ ਮਤਲਬ ਕਿ ਕੱਲ ਸਵੇਰ, ਕੱਲ ਸ਼ਾਮ ਤੇ ਅੱਜ ਸਵੇਰ ਮੈਂ ਬਿਲਕੁਲ ਰੋਟੀ ਨਹੀਂ ਖਾਧੀ। ਤੁਹਾਨੂੰ ਯਕੀਨ ਨਹੀਂ ਹੋਣਾ, ਤੁਸੀਂ ਕਹਿ ਰਹੇ ਹੋਵੋਗੇ ਵੀ ਝੂਠ ਮਾਰਦੀ ਆ। ਬਿਲਕੁਲ ਮੈਂ ਰੋਟੀ ਨਹੀਂ ਖਾਧੀ ਗੀ ਤੇ ਸਿਰਫ ਚਾਹ ਪੀਤੀ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ, ਕਿਉਂਕਿ ਮੈਨੂੰ ਪਤਾ ਨਹੀਂ ਕੀ ਗੱਲ, ਭੁੱਖ ਹੀ ਨਹੀਂ ਲੱਗ ਰਹੀ, ਮੇਰੀ ਭੁੱਖ ਹੀ ਮਰੀ ਪਈ ਆ, ਜਮਾਂ ਹੀ ਨਹੀਂ ਲੱਗਦੀ। ਤੇ ਹੁਣ ਮੈਂ ਅਰਮਾਨ ਨੂੰ ਪੁੱਛਿਆ, ਮੈਂ ਕਿਹਾ ਅਰਮਾਨ ਤੂੰ ਕੀ ਖਾਣਾ? ਤੇ ਅਰਮਾਨ ਮੈਨੂੰ ਕਹਿੰਦਾ ਮੰਮਾ ਮੈਨੂੰ ਵੀ ਭੁੱਖ ਨਹੀਂ ਗੀ। ਮੈਂ ਕਿਹਾ ਕਿਉਂ, ਤੂੰ ਤਾਂ ਕੁਛ ਖਾ ਲਾ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਚੱਲ ਆਪਾਂ ਪੁੱਛਿਆ ਨਹੀਂ, ਮਤਲਬ ਮੈਂ ਆਪਦੇ ਦਿਮਾਗ ਨਾਲ ਮੈਂ ਕਿਹਾ ਚਲ ਮੈਂ ਚਾਵਲ ਬਣਾ ਲੈਂਦੀ ਵਾਂ, ਚਾਵਲ ਤਾਂ ਖਾ ਹੀ ਲਊਗਾ, ਇਹਦੇ ਫੇਵਰੇਟ ਆ ਹਨਾ ਅਰਮਾਨ?
ਯੈਸ।
ਤੇ ਫਿਰ ਮੈਂ ਦੂਜਾ ਕੀ ਕਹਿੰਦੇ ਹੁੰਦੇ ਆ, ਚਾਵਲ ਬਣਾ ਲਏ ਤੇ ਚਲੋ ਥੋੜੇ ਜਿਹੇ ਮੈਂ ਖਾ ਲੂੰਗੀ, ਕਿਉਂਕਿ ਮੈਂ ਵੀ ਇੱਕ ਤਾਂ ਸੰਧੂ ਸਾਹਿਬ ਘਰੇ ਹੈ ਨਹੀਂਗੇ, ਤੁਹਾਨੂੰ ਦੱਸਣਾ ਭੁੱਲ ਗਈ ਆ ਵੀ ਸੰਧੂ ਸਾਹਿਬ ਘਰੇ ਨਹੀਂਗੇ। ਵੈਸੇ ਆਪਾਂ ਵਲੌਗ 'ਚ ਥੋੜਾ ਜਿਹਾ ਤਾਂ ਹਿੰਟ ਦਿੱਤਾ ਹੀ ਸੀ ਵੀ ਉਹ ਘਰੇ ਹੈ ਨਹੀਂਗੇ, ਪਿਛਲੇ ਮਤਲਬ ਕਿ 2 ਦਿਨਾਂ ਤੋਂ ਹੈ ਨਹੀਂਗੇ। ਅਰਜੈਂਟਲੀ ਉਹਨਾਂ ਨੂੰ ਕਿਤੇ ਜਾਣਾ ਪਿਆ, ਕੋਈ ਕੰਮ ਸੀਗਾ, ਤੇ ਹੋ ਸਕਦਾ ਵੀ 2 ਦਿਨ ਹੋਰ ਨਾ ਉਹ ਆਉਣ। ਤੇ ਇਸ ਕਰਕੇ ਮੈਂ ਤੇ ਅਰਮਾਨ ਦੋਨੇ ਇਕੱਲੇ ਆ ਘਰੇ ਅਸੀਂ, ਤੇ ਪਤਾ ਨਹੀਂ ਇਕੱਲਿਆਂ ਨੂੰ ਭੁੱਖ ਨਹੀਂ ਲੱਗਦੀ ਗੀ ਹਨਾ। ਸੰਧੂ ਸਾਹਿਬ ਤਾਂ ਕੋਈ ਨਾ ਕੋਈ ਫਰਮਾਇਸ਼ ਕਰੀ ਰੱਖਦੇ ਆ ਵੀ ਆਹ ਖਾਣਾ, ਆਹ ਖਾਣਾ। ਤੇ ਵੈਸੇ ਮੈਨੂੰ ਕਹਿੰਦੇ ਸੀ, ਕਹਿੰਦੇ ਇੱਕ ਤਾਂ ਮੈਂ ਘਰੇ ਹੈ ਨਹੀਂ ਤੇ ਇੱਕ ਇਹ ਨਾ ਹੋਵੇ ਕਿਤੇ ਤੂੰ ਬਿਮਾਰ ਹੋ ਕੇ ਬਹਿ ਜੇ, ਤੇ ਡਰ ਵੀ ਮੈਨੂੰ ਲੱਗਦਾ, ਤਾਂ ਕਰਕੇ ਫਿਰ ਮੈਂ ਆਖਿਆ ਰੋਟੀ ਤਾਂ ਖਾਧੀ ਨਹੀਂ ਜਾਣੀ ਤੇ ਚਾਵਲ ਬਣਾ ਲਈਏ। ਪਾਵਾਂ ਫਿਰ ਪਲੇਟਾਂ 'ਚ?
ਪਾਓ।
ਮੈਂ ਪਲੇਟਾਂ 'ਚ ਪਾਉਣੀ, ਠੀਕ ਆ?
ਓਕੇ।
ਮੈਂ ਕਿਹਾ ਅੱਖਾਂ ਖਾਂਦੀਆਂ ਹੂੰ।
ਜੀ। ਯਮੀ।
ਹੁਣ ਤੂੰ ਇਹ ਦੱਸ ਵੀ ਰਾਤ ਦਾ ਟਾਈਮ ਆ ਤੇ ਕਿਤੇ ਦਹੀਂ ਖਾ ਕੇ ਆਪਾਂ ਹੋਰ ਨਾ ਬਿਮਾਰ ਹੋ ਜਾਈਏ।
ਕੁਛ ਨਹੀਂ ਹੁੰਦਾ।
ਹੂੰ।
ਕੁਛ ਨਹੀਂ ਹੁੰਦਾ, ਚਾਵਲ ਦਹੀਂ ਦੇ ਬਿਨਾਂ ਤਾਂ ਚਾਵਲ ਹੀ ਨਹੀਂ ਸਵਾਦ ਲੱਗਦੇ।
ਹਾਂ, ਇਹ ਤਾਂ ਗੱਲ ਹੈਗੀ ਹੈ। ਤੇ ਲਓ ਬਈ, ਆਪਾਂ ਖਾਣ ਲੱਗੇ ਹਾਂ ਚਾਵਲ।
ਚਾਵਲ। ਕੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਚਾਵਲ ਖਾਂਦੇ ਹੋਏ?
ਮੈਂ ਕਿਹੜਾ ਹਜੇ ਖਾਧੇ ਆ, ਕਿਵੇਂ ਦੱਸਾਂ?
ਨਹੀਂ, ਖਾਂਦੇ ਹੋਏ।
ਜਦੋਂ ਖਾਣ ਲੱਗੀ ਉਦੋਂ ਹੀ ਦੱਸੂ ਵੀ ਕਿਵੇਂ ਦਾ ਲੱਗਦਾ, ਹਜੇ ਤਾਂ ਖਾਧੇ ਹੀ ਨਹੀਂ।
ਹੁਣੇ ਹੀ ਦੱਸ ਦੋ।
ਤੂੰ ਐਂ ਪੁੱਛ ਵੀ ਚਾਵਲਾਂ ਨੂੰ ਦੇਖ ਕੇ ਕਿਵੇਂ ਦਾ ਲੱਗ ਰਿਹਾ।
ਉਹੀ ਦੱਸ ਦੋ ਚਲੋ।
ਹਾਂ, ਚਾਵਲਾਂ ਨੂੰ ਦੇਖ ਕੇ ਤਾਂ ਦਿਲ ਕਰ ਰਿਹਾ ਵੀ ਖਾ ਲਾਂ ਹਨਾ, ਤੇ ਜੇ ਇਹਦੀ ਥਾਂ ਤੇ ਰੋਟੀ ਹੁੰਦੀ ਫੇਰ ਨਹੀਂ ਸੀ ਮੈਂ ਖਾਣੀ।
ਫਿਰ ਤਾਂ ਮੈਂ ਵੀ ਨਹੀਂ ਖਾਣੀ।
ਹਾਂ, ਫੇਰ ਮੈਂ ਨਹੀਂ ਸੀ ਖਾਣੀ।
ਚਲੋ ਬਾਈ, ਹੁਣ ਆਪਾਂ ਦਹੀਂ ਦੂਹੀਂ ਪਾਉਂਦੇ ਹਾਂ।
ਹੁਣ ਆਪਾਂ ਪਾਈਏ ਦਹੀਂ। ਵੈਸੇ ਦਹੀਂ ਖਾਈ ਦੀ ਨਹੀਂ ਹੁੰਦੀ ਰਾਤ ਨੂੰ।
ਕੁਛ ਨਹੀਂ ਹੁੰਦਾ।
ਇਹ ਤੇਰੀ ਦਹੀਂ ਪਾ ਕੇ ਦਿੱਤੀ ਮੈਂ ਤਾਂ।
ਨਹੀਂ, ਮੈਂ ਤਾਂ ਇਹਦੇ ਵਿੱਚ ਖਾਊਂਗਾ।
ਹਾਏ, ਮੈਂ ਤਾਂ ਖਾਣੀ ਨਹੀਂ ਸੀ।
ਉਪਸ, ਮੈਂ ਤਾਂ ਸਾਈਡ ਤੇ ਪਾ ਦੋ, ਕੌਲੀ ਦੀ ਲੋੜ ਨਹੀਂ।
ਨਹੀਂ ਨਹੀਂ, ਆ ਲਓ।
ਓਕੇ, ਚਲੋ ਬਈ, ਹੁਣ ਆਪਾਂ ਖਾ ਕੇ ਦੱਸਦੇ ਹਾਂ ਕਿਵੇਂ ਦਾ ਲੱਗਦਾ।
ਕਿਵੇਂ ਬਣੇ ਆ? ਹੈਂ?
ਯਮ।
ਯੰਮੀ ਟੇਸਟੀ ਬਣੇ ਆ।
ਬਹੁਤ।
ਤੇ ਅਸੀਂ ਲੈ ਲਈ ਬਈ ਨਾਲ ਦਹੀਂ ਤੇ ਸਬਜ਼ੀ ਵਗੈਰਾ ਤਾਂ ਨਹੀਂ ਅਸੀਂ ਕੋਈ ਬਣਾਈ ਨਾਲ, ਹਨਾ, ਕਿਉਂਕਿ ਸਾਨੂੰ ਦਹੀਂ ਦੇ ਨਾਲ ਹੀ ਟੇਸਟੀ ਲੱਗਦੇ। ਤੇ ਇੱਧਰ ਮੈਂ ਵੀ ਬਸ ਸ਼ੁਰੂ ਕਰਨ ਲੱਗੀ ਆ। ਦੇਖੋ, ਵੇਖਣ ਨੂੰ ਚਾਵਲ ਬਹੁਤ ਵਧੀਆ ਲੱਗ ਰਹੇ ਆ, ਹਨਾ ਕਿ ਨਹੀਂ? ਹਜੇ ਤਾਂ ਅਰਮਾਨ ਮੈਨੂੰ ਵਿੱਚ ਕੁਝ ਪਾਉਣ ਨਹੀਂ ਦਿੰਦਾ, ਜਿਵੇਂ ਆਪਾਂ ਮਟਰ ਵਗੈਰਾ ਪਾ ਲੈਂਦੇ ਆ, ਹਨਾ, ਉਹ ਇਹਦੇ ਫੇਵਰੇਟ ਨਹੀਂ। ਮੈਨੂੰ ਹਜੇ ਪਿਆਜ਼ ਵੀ ਨਹੀਂ ਸੀ ਪਾਉਣ ਦਿੰਦਾ ਤੂੰ ਤਾਂ। ਤੇ ਨਾਲੇ ਅਸੀਂ ਖਾਣੇ ਚਾਵਲ ਤੇ ਨਾਲੇ ਫਿਰ ਦੇਖਦੇ ਅਸੀਂ ਟੀਵੀ। ਸੋ ਗਾਇਜ਼, ਅਸੀਂ ਚਾਵਲ ਲਏ ਆ ਖਾ ਤੇ ਮੈਂ ਤੇ ਅਰਮਾਨ ਨੇ, ਤੇ ਸਾਨੂੰ ਚਾਵਲ ਬਹੁਤ ਵਧੀਆ ਲੱਗੇ, ਬਹੁਤ ਜ਼ਿਆਦਾ ਚਾਵਲ ਟੇਸਟੀ ਸੀਗੇ। ਤੇ ਇੱਧਰ ਅਰਮਾਨ ਨੇ ਵੀ ਪੂਰੇ ਰੱਜ ਕੇ ਚਾਵਲ ਖਾ ਲਏ ਆ, ਹਨਾ। ਤੇ ਹੁਣ ਅਸੀਂ ਸੋਚਿਆ ਵੀ ਚਲੋ ਆਪਾਂ ਕੋਈ ਥੋੜੇ ਜਿਹੇ ਬੋਰ ਹੁੰਦੇ ਪਏ ਸੀ, ਅਸੀਂ ਲਾ ਲਈ ਮੂਵੀ, ਪੰਜਾਬੀ ਮੂਵੀ। ਕਾਫੀ ਦਿਨਾਂ ਬਾਅਦ ਅਸੀਂ ਲਾ ਲਈ ਤੇ ਹੁਣ ਅਸੀਂ ਫਿਲਮ ਦੇਖ ਕੇ ਤੇ ਫਿਰ ਸੌਵਾਂਗੇ, ਹਨਾ ਅਰਮਾਨ?
ਜੀ।
ਤੇ ਚਲੋ ਠੀਕ ਆ ਜੀ, ਫਿਰ ਆਪਾਂ ਵਲੌਗ ਦਾ ਕਰਦੇ ਆਂ ਐਂਡ। ਜੇਕਰ ਤੁਹਾਨੂੰ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ ਸੋਹਣਾ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਠੀਕ ਹੈ ਗਾਇਜ਼, ਬਾਏ ਬਾਏ, ਮਿਲਦੇ ਆਪਾਂ ਨੈਕਸਟ ਵਲੌਗ 'ਚ। Good night.